4.5 ਸਾਲ ਦੇ ਅਰਸ਼ਦੀਪ ਨੂੰ ਜਦੋਂ ਉਸਦੇ ਮਾਪਿਆਂ ਨੇ ਸਕੂਲ ਦੇ ਵਿੱਚ ਦਾਖਲ ਕਰਵਾਇਆ ਤਾਂ ਉਹ ਕਹਿਣ ਲੱਗਾ ਕਿ ਮੈਂ ਨਰਸਰੀ ਕਲਾਸ ਦੇ ਵਿੱਚ ਦਾਖਲਾ ਨਹੀਂ ਲੈਣਾ, ਮੈਂ ਉਹੀ ਕਲਾਸ ਤੋਂ ਪੜ੍ਹਨਾ ਜਿੱਥੋਂ ਮੈਂ ਪੜ੍ਹਨਾ ਛੱਡਿਆ ਹੈ। ਉਸਦੇ ਮਾਪਿਓ ਵੀ ਹੈਰਾਨ ਸੀ ਕਿ ਹਜੇ 4.5 ਸਾਲ ਦਾ ਬੱਚਾ ਹੈ ਅਤੇ ਘਰੋਂ ਤਾਂ ਕਦੇ ਬਾਹਰ ਵੀ ਨਹੀਂ ਨਿਕਲਿਆ, ਫਿਰ ਇਹ ਕਿਹੜੇ ਸਕੂਲ ਤੇ ਕਿਹੜੀ ਕਲਾਸ ਦੀ ਗੱਲ ਕਰ ਰਿਹਾ। ਪਰ ਹੌਲੀ-ਹੌਲੀ ਅਰਸ਼ਦੀਪ ਨੇ ਉਹ ਰਾਜ਼ ਖੋਲ੍ਹੇ ਜਿਸ ਨੂੰ ਸੁਣ ਕੇ ਉਸਦਾ ਪਰਿਵਾਰ ਵੀ ਹੈਰਾਨ ਰਹਿ ਗਿਆ। ਅਰਸ਼ਦੀਪ ਨੇ ਦੱਸਿਆ ਕਿ ਉਸਦਾ ਘਰ ਫਿਰੋਜ਼ਪੁਰ ਕੈਂਟ ਦੇ ਵਿੱਚ ਹੈ ਅਤੇ ਉਸਦੀ ਮੌਤ ਫਿਰੋਜ਼ਪੁਰ ਦੇ ਵਿੱਚ ਹੋ ਚੁੱਕੀ ਹੈ। ਜਦੋਂ ਪਰਿਵਾਰ ਨੂੰ ਯਕੀਨ ਨਹੀਂ ਹੋਇਆ ਤਾਂ ਅਰਸ਼ਦੀਪ ਦੇ ਪਰਿਵਾਰ ਨੇ ਉਸ ਐਕਸੀਡੈਂਟ ਦਾ ਅਤੇ ਜਗ੍ਹਾ ਦਾ ਸਾਰਾ ਨਕਸ਼ਾ ਬਣਾ ਕੇ ਆਪਣੇ ਪਰਿਵਾਰ ਦੇ ਸਾਹਮਣੇ ਰੱਖ ਦਿੱਤਾ। ਇੱਕ 4.5 ਸਾਲ ਦੇ ਬੱਚੇ ਨੂੰ ਇਸ ਤਰ੍ਹਾਂ ਕੀਤਾ ਜੋ ਕਿ ਉਸ ਸਮੇਂ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਬਣ ਗਿਆ। ਅਰਸ਼ਦੀਪ ਸਿੰਘ ਅੱਜ ਦੇ ਸਮੇਂ ਦੇ ਵਿੱਚ ਇੱਕ ਨੌਜਵਾਨ, ਉੱਚਾ ਲੰਮਾ, ਗੁਰੂ ਦਾ ਨਾਮ ਜਪਣ ਵਾਲਾ, ਗੁਰੂ ਦਾ ਧਾਰਨੀ ਹੈ। ਅਰਸ਼ਦੀਪ ਨੇ ਜਦੋਂ ਜਨਮ ਲਿਆ ਤਾਂ ਉਸਦੇ ਸਿਰ ਦੇ ਵਿੱਚ ਜਟਾਵਾਂ ਸਨ ਅਤੇ ਸਰੀਰ ਦੇ ਉੱਪਰ ਕੁਝ ਨਿਸ਼ਾਨ ਵੀ ਸੀ। ਉਸ ਨਿਹੰਗ ਸਿੰਘ ਨੂੰ ਆਪਣੇ ਪੁਰਾਣੇ ਜਨਮ ਦੀਆਂ ਯਾਦਾਂ ਇਸ ਜਨਮ ਦੇ ਵਿੱਚ ਵੀ ਯਾਦ ਸੀ। ਅਰਸ਼ਦੀਪ ਨੇ ਦੱਸਿਆ ਕਿ ਉਸ ਦੀਆਂ ਦੱਸੀਆਂ ਗੱਲਾਂ ਤੇ ਬਣਾਏ ਨਕਸ਼ੇ ਤੇ ਉਸ ਦੀਆਂ ਗੱਲਾਂ ਤੇ ਯਕੀਨ ਕਰਕੇ ਉਸ ਦਾ ਪਰਿਵਾਰ ਉੱਥੇ ਪਤਾ ਕਰਨ ਲਈ ਫਿਰੋਜ਼ਪੁਰ ਸ਼ਹਿਰ ਗਿਆ, ਕਿਉਂਕਿ ਕਿਸੇ ਨੇ ਦੱਸਿਆ ਸੀ ਕਿ ਉੱਥੇ ਅਜਿਹਾ ਨਕਸ਼ਾ ਜ਼ਰੂਰ ਹੈ, ਪਰ ਉੱਥੇ ਅਜਿਹਾ ਕੋਈ ਐਕਸੀਡੈਂਟ ਹੋਇਆ ਸੀ ਇਹ ਤਾਂ ਪਤਾ ਨਹੀਂ ਲੱਗਿਆ। ਉਸ ਦਾ ਪਰਿਵਾਰ ਉੱਥੇ ਫੋਨ ਨੰਬਰ ਦੇ ਆਇਆ ਤੇ ਅਗਲੇ ਕੁਝ ਕੁ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਫੋਨ ਆਇਆ ਕਿ ਅਜਿਹੀ ਘਟਨਾ ਇੱਥੇ 23 ਅਗਸਤ 1997 ਨੂੰ ਹੋਈ ਸੀ। ਅਰਸ਼ਦੀਪ ਦੇ ਕਹਿਣ ਦੇ ਅਨੁਸਾਰ ਵੀ ਉਸਦੀ ਮੌਤ ਦੀ ਡੇਟ ਉਹੀ ਸੀ। ਸੋ ਪਰਿਵਾਰ ਅਰਸ਼ਦੀਪ ਨੂੰ ਲੈ ਕੇ ਬੱਸ ਸਟੈਂਡ ਤੇ ਗਿਆ। ਫਿਰੋਜ਼ਪੁਰ ਪਹੁੰਚ ਕੇ ਅਰਸ਼ਦੀਪ ਨੇ ਸਭ ਕੁਝ ਦੱਸਿਆ। 4.5 ਸਾਲ ਦਾ ਬੱਚਾ ਜੋ ਕਦੇ ਫਿਰੋਜ਼ਪੁਰ ਨਹੀਂ ਗਿਆ ਸੀ, ਉਹ ਇਹ ਸਭ ਕਿਵੇਂ ਜਾਣਦਾ ਸੀ? ਉਹ ਆਪਣੇ ਆਪ ਹੀ ਸਾਹਮਣੇ ਵਾਲਾ ਰਸਤਾ ਦੱਸਦਾ ਗਿਆ ਕਿ ਪਿਛਲੇ ਜਨਮ 'ਚ ਉਸਦਾ ਘਰ ਕਿੱਥੇ ਸੀ। ਉਸ ਨੂੰ ਸਭ ਕੁਝ ਚੰਗੀ ਤਰ੍ਹਾਂ ਯਾਦ ਸੀ। ਫਿਰ ਉਹ ਫਿਰੋਜ਼ਪੁਰ ਕੈਂਟ ਦੇ ਵਿੱਚ ਪਿਛਲੇ ਜਨਮ ਦੇ ਘਰ ਦੇ ਵਿੱਚ ਉਹਨਾਂ ਨੂੰ ਲੈ ਕੇ ਗਿਆ। ਉਸ ਘਰ ਦੇ ਬਾਹਰ ਉਸਦੀ ਦਾਦੀ ਜੀ ਬੈਠੇ ਸੀ। ਉਸਨੇ ਦਾਦੀ ਨੂੰ ਕਿਹਾ ਕਿ ਤੁਸੀਂ ਤਾਂ ਦਰਵਾਜ਼ੇ ਤੇ ਰੰਗ ਹੀ ਬਦਲ ਦਿੱਤੇ, ਪਹਿਲਾਂ ਤਾਂ ਇਹ ਗੁਲਾਬੀ ਰੰਗ ਦੇ ਹੁੰਦੇ ਸੀ। ਦਾਦੀ ਨੇ ਝੱਟ ਹੀ ਆਪਣੇ ਪੋਤੇ ਨੂੰ ਪਹਿਚਾਣ ਲਿਆ। ਉਸਨੇ ਦੱਸਿਆ ਕਿ ਪਹਿਲਾਂ ਉਹ ਇੱਕ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦਾ ਸੀ ਅਤੇ ਉਸਦਾ ਨਾਮ ਸਨੀ ਭੰਡਾਰੀ ਸੀ। ਉਹਨਾਂ ਦੇ ਪਰਿਵਾਰ ਦਾ ਇੱਕ ਬੂਟਾਂ ਦਾ ਸ਼ੋਰੂਮ ਸੀ ਜੋ ਕਿ ਅੱਜ ਵੀ ਸਥਿਤ ਹੈ। ਉਸਨੇ ਦੱਸਿਆ ਕਿ ਉਹ 23 ਅਗਸਤ ਨੂੰ ਮੋਟਰਸਾਈਕਲ ਲੈ ਕੇ ਨਿਕਲਿਆ। ਉਸ ਦਿਨ ਉਹ ਬਹੁਤ ਬਾਰਿਸ਼ ਹੋ ਰਹੀ ਸੀ। ਮੀਂਹ ਦੇ ਕਾਰਨ ਉਸਦਾ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਉਹ ਸਾਹਮਣੇ ਆ ਰਹੀ ਬੱਸ ਦੇ ਨਾਲ ਟਕਰਾ ਗਿਆ। ਉਸ ਸਮੇਂ ਉਸਦੇ ਸਿਰ ਉੱਪਰ ਹਲਕੀ ਜਿਹੀ ਸੱਟ ਲੱਗੀ ਸੀ। ਬੱਸ ਤਾਂ ਉੱਥੋਂ ਚਲੀ ਗਈ ਅਤੇ ਸਨੀ ਵੀ ਆਪਣੇ ਘਰ ਆ ਗਿਆ। ਉਸਦੇ ਸਿਰ ਉੱਪਰ ਅੰਦਰੂਨੀ ਸੱਟ ਲੱਗੀ ਸੀ। ਉਸਦੇ ਯਾਦ ਹੋਣ ਦੇ ਮੁਤਾਬਿਕ ਉਸ ਦਿਨ ਉਹ ਜਾ ਕੇ ਚੁਬਾਰੇ ਦੇ ਵਿੱਚ ਲੇਟ ਗਿਆ। ਉਸ ਤੋਂ ਬਾਅਦ ਉਸਨੇ ਕੁਝ ਯਾਦ ਨਹੀਂ ਸੀ, ਪਰ ਘਰ ਵਾਲਿਆਂ ਨੇ ਦੱਸਿਆ ਕਿ ਉਸ ਤੋਂ ਬਾਅਦ ਉਸਦੀ ਮੌਤ ਹੋ ਗਈ। ਉਹ ਉਸ ਨੂੰ ਹਸਪੀਟਲ ਵੀ ਲੈ ਕੇ ਗਏ, ਪਰ ਉਸਦੀ ਮੌਤ ਪਹਿਲਾਂ ਹੀ ਹੋ ਚੁੱਕੀ ਸੀ।
29 ਅਗਸਤ 1997 ਨੂੰ ਸਨੀ ਭੰਡਾਰੀ ਦਾ ਜਨਮ ਅਰਸ਼ਦੀਪ ਦੇ ਰੂਪ ਦੇ ਵਿੱਚ ਇੱਕ ਸਿੱਖ ਪਰਿਵਾਰ ਦੇ ਵਿੱਚ ਹੋਇਆ। ਜਨਮ ਦੇ ਸਮੇਂ ਹੀ ਉਸਦੇ ਸਿਰ ਦੇ ਉੱਪਰ ਉਹੀ ਨਿਸ਼ਾਨ ਸਨ ਅਤੇ ਉਸਦੀ ਅੱਜ ਵੀ ਉਹ ਨਿਸ਼ਾਨਾਂ ਦੇ ਕਾਰਨ ਚਮੜੀ ਖਰਾਬ ਹੈ। ਇਹਨਾਂ ਨਿਸ਼ਾਨਾਂ ਦਾ ਸਿੱਧਾ ਸੰਬੰਧ ਉਸਦੇ ਪਿਛਲੇ ਜਨਮ ਦੇ ਐਕਸੀਡੈਂਟ ਨਾਲ ਹੈ। ਹੁਣ ਅਰਸ਼ਦੀਪ ਇੱਕ ਸਿੱਖ ਵਿਅਕਤੀ ਦੀ ਜ਼ਿੰਦਗੀ ਜਿਉ ਰਿਹਾ ਅਤੇ ਉਸਨੇ ਪੁਰਾਣੇ ਪਰਿਵਾਰ ਨਾਲ ਵੀ ਪਰਿਵਾਰ ਪਿਆਰ ਦੇ ਨਾਲ ਵਰਤਦਾ ਹੈ। ਉਹਨਾਂ ਦਾ ਕਾਰੋਬਾਰ ਫਿਰੋਜ਼ਪੁਰ ਦੇ ਵਿੱਚ ਹਜੇ ਵੀ ਚੱਲ ਰਿਹਾ। ਅਰਸ਼ਦੀਪ ਦਾ ਕਹਿਣਾ ਕਿ ਗੁਰੂ ਜੀ ਨੇ ਉਸ ਨੂੰ ਦੂਸਰਾ ਜਨਮ ਬਖਸ਼ਿਆ ਹੈ ਅਤੇ ਉਹ ਆਪਣੀ ਜ਼ਿੰਦਗੀ ਗੁਰੂ ਦੇ ਲੜ ਲਾਉਣਾ ਚਾਹੁੰਦਾ। ਅਰਸ਼ਦੀਪ ਦਾ ਇੱਕ ਭਰਾ ਹੈ ਅਤੇ ਉਹ ਉਸ ਦੇ ਕਾਰੋਬਾਰ ਨੂੰ ਸਾਂਭ ਰਿਹਾ ਹੈ। ਉਸਨੇ ਦੱਸਿਆ ਕਿ ਅਰਸ਼ ਨੇ ਹੀ ਉਹਨਾਂ ਨੂੰ ਸਿੱਖੀ ਦੇ ਲਈ ਪ੍ਰੇਰਿਤ ਕੀਤਾ ਅਤੇ ਹੁਣ ਉਹਨਾਂ ਦਾ ਫਿਰੋਜ਼ਪੁਰ ਦੇ ਪਰਿਵਾਰ ਨਾਲ ਵੀ ਸਿੱਖ ਧਰਮ ਨਾਲ ਜੁੜ ਗਿਆ ਹੈ। ਇਹ ਸਾਰੀ ਘਟਨਾ ਉਸਨੇ ਇੱਕ ਨਿੱਜੀ ਚੈਨਲ ਦੇ ਨਾਲ ਸ਼ੇਅਰ ਕੀਤੀ ਅਤੇ ਅਖਬਾਰਾਂ ਦੇ ਵਿੱਚ ਵੀ ਛਪੀ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਪੁਨਰਜਨਮ ਅੱਜ ਦੀ ਦੁਨੀਆ ਦੇ ਵਿੱਚ ਹੋ ਸਕਦਾ? ਕੁਝ ਦੋਸਤੋ ਲੋਕ ਇਸ ਨੂੰ ਅੰਧ ਵਿਸ਼ਵਾਸ ਵੀ ਸਮਝਦੇ ਹਨ, ਪਰ ਅਰਸ਼ਦੀਪ ਸਿੰਘ ਇੱਕ ਸੱਚਾ ਇਨਸਾਨ ਸੀ ਅਤੇ ਸੱਚੇ ਇਨਸਾਨ ਨਾਲ ਪਰਮਾਤਮਾ ਵੀ ਖੜਦਾ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।